ਤਾਰੀਖ ਗਿਆਰਾਂ ਜਨਵਰੀ ਉੱਨੀ ਸੌ ਨੱਬੇ, ਸਥਾਨ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਕੁਲਾਰ। ਕੁਝ ਰਿਪੋਰਟਾਂ ਮੁਤਾਬਕ ਦੁਪਹਿਰ ਲਗਭਗ ਬਾਰਾਂ ਵਜੇ ਸ਼ੁਰੂ ਹੋਈ ਇੱਕ ਝੜਪ ਸ਼ਾਮ ਤੱਕ ਜਾਰੀ ਰਹੀ। ਕਿਹਾ ਜਾਂਦਾ ਹੈ ਕਿ ਇੱਕ ਪਾਸੇ ਸੁਰੱਖਿਆ ਬਲਾਂ ਦੀ ਵੱਡੀ ਟੁਕੜੀ ਸੀ, ਦੂਜੇ ਪਾਸੇ ਕੁਝ ਹੀ ਨੌਜਵਾਨ ਇੱਕ ਘਰ ਅੰਦਰ ਘਿਰੇ ਹੋਏ ਸਨ। ਪਰ ਅਸਲ ਸਵਾਲ ਇਹ ਨਹੀਂ ਕਿ ਇਹ ਕਾਰਵਾਈ ਕਿੰਨੇ ਘੰਟੇ ਚੱਲੀ। ਅਸਲ ਸਵਾਲ ਇਹ ਹੈ ਕਿ Batala ਇਲਾਕੇ ਵਿੱਚ ਲੋਹੇ ਢਾਲਣ ਵਾਲੀ ਇੱਕ ਭੱਠੀ ਤੇ ਮਜ਼ਦੂਰੀ ਕਰਨ ਵਾਲਾ, ਗੁਰਦੁਆਰੇ ਵਿੱਚ ਸੇਵਾ ਕਰਨ ਵਾਲਾ ਇੱਕ ਆਮ ਮਜ਼ਦੂਰ ਕਿਹੜੇ ਸਮਾਜਿਕ ਤੇ ਰਾਜਨੀਤਿਕ ਹਾਲਾਤਾਂ ਵਿੱਚੋਂ ਲੰਘ ਕੇ ਉਸ ਮੋੜ ਤੇ ਪਹੁੰਚਿਆ ਜਿੱਥੇ ਉਸ ਦੀ ਤੇ ਉਸ ਦੇ ਪਰਿਵਾਰ ਦੀ ਤਕਦੀਰ ਹੀ ਬਦਲ ਗਈ। ਇਹ ਪੇਸ਼ਕਸ਼ ਕਿਸੇ ਹਥਿਆਰਬੰਦ ਗਤੀਵਿਧੀ ਦੀ ਤਾਰੀਫ ਨਹੀਂ, ਸਗੋਂ ਉੱਨੀ ਸੌ ਅੱਸੀ ਦੇ ਦਹਾਕੇ ਦੇ ਉਸ ਦੌਰ ਨੂੰ ਸਮਝਣ ਦੀ ਕੋਸ਼ਿਸ਼ ਹੈ ਜਦੋਂ ਪੰਜਾਬ ਵਿੱਚ ਲਾਅ ਐਂਡ ਆਰਡਰ ਅਤੇ ਮਨੁੱਖੀ ਅਧਿਕਾਰਾਂ ਤੇ ਗੰਭੀਰ ਪ੍ਰਸ਼ਨ ਖੜ੍ਹੇ ਹੋਏ। ਇਤਿਹਾਸਿਕ ਰਿਕਾਰਡ ਅਤੇ Human Rights ਸੰਬੰਧੀ ਰਿਪੋਰਟਾਂ ਦੱਸਦੀਆਂ ਹਨ ਕਿ ਉੱਨੀ ਸੌ ਚੁਰਾਸੀ ਦੇ ਅਭਿਆਨਾਂ ਅਤੇ ਉਸ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਵਿੱਚ ਹੋਈ ਸਾਂਝੀ ਹਿੰਸਾ ਨੇ ਹਜ਼ਾਰਾਂ ਪਰਿਵਾਰਾਂ ਦੇ ਮਨ ਵਿੱਚ ਡਰ, ਅਣਵਿਸ਼ਵਾਸ ਅਤੇ ਅਨਿਸ਼ਚਿਤਤਾ ਛੱਡੀ। ਅਧਿਐਨ ਇਹ ਵੀ ਦਰਜ ਕਰਦੇ ਹਨ ਕਿ ਇਸ ਦਾ ਅਸਰ ਸਿਰਫ ਇੱਕ ਕਮਿਊਨਿਟੀ ਤੱਕ ਸੀਮਿਤ ਨਹੀਂ ਸੀ। ਕਈ ਸਮਾਜਿਕ ਵਰਗਾਂ ਨੇ ਆਰਥਿਕ ਤਬਾਹੀ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਮਹਿਸੂਸ ਕੀਤੀ। ਸਵਾਲ ਇਹ ਹੈ ਕਿ ਜਦੋਂ ਰਾਜ ਤੇ ਨਾਗਰਿਕ ਦੇ ਵਿਚਕਾਰ ਭਰੋਸਾ ਟੁੱਟਦਾ ਹੈ, ਤਾਂ ਸਭ ਤੋਂ ਵੱਡੀ ਕੀਮਤ ਆਮ ਪਰਿਵਾਰ ਕਿਉਂ ਚੁਕਾਉਂਦੇ ਨੇ? ਕੁਝ ਇਤਿਹਾਸਿਕ ਸਰੋਤਾਂ, ਪਰਿਵਾਰਿਕ ਬਿਆਨਾਂ ਅਤੇ ਮੀਡੀਆ ਰਿਪੋਰਟਾਂ ਮੁਤਾਬਕ ਜਿਸ ਵਿਅਕਤੀ ਦੀ ਫਾਈਲ ਅਸੀਂ ਅੱਜ ਖੋਲ੍ਹ ਰਹੇ ਹਾਂ, ਉਸ ਦਾ ਨਾਂ ਹਰਜਿੰਦਰ ਸਿੰਘ ਦੱਸਿਆ ਜਾਂਦਾ ਹੈ, ਜੋ ਪਿੰਡ ਘਣੀਏ ਕੇ ਬਾਂਗਰ, ਤਹਿਸੀਲ Batala, ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਸਨ। ਰਿਪੋਰਟਾਂ ਕਹਿੰਦੀਆਂ ਹਨ ਕਿ ਉਹ ਉੱਨੀ ਸੌ ਚੌਂਹਠ ਦੇ ਕਰੀਬ ਮਾਤਾ ਗੁਰਮੇਜ ਕੌਰ ਅਤੇ ਸਰਦਾਰ ਦਲੀਪ ਸਿੰਘ ਦੇ ਘਰ ਜਨਮੇ ਅੱਠ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ। ਅੱਠਵੀਂ ਜਮਾਤ ਤੱਕ ਪੜ੍ਹਾਈ, ਗੁਰਦੁਆਰੇ ਵਿੱਚ ਸੇਵਾ ਅਤੇ ਘੱਟ ਜ਼ਮੀਨ ਹੋਣ ਕਰਕੇ ਬਟਾਲੇ ਦੀ ਇੱਕ ਲੋਹੇ ਦੀ ਭੱਠੀ ਤੇ ਮਜ਼ਦੂਰੀ, ਇੱਕ ਆਮ ਮਜ਼ਦੂਰ ਦੀ ਆਮ ਜ਼ਿੰਦਗੀ। ਇਹ ਵੀ ਦੱਸਿਆ ਜਾਂਦਾ ਹੈ ਕਿ ਉਹਨਾਂ ਦਾ ਵਿਆਹ ਗੁਰਮੀਤ ਕੌਰ ਨਾਲ ਹੋਇਆ ਅਤੇ ਤਿੰਨ ਬੱਚੇ। ਇਹ ਸਾਰੀਆਂ ਜਾਣਕਾਰੀਆਂ ਪੰਥਕ ਲਿਖਤਾਂ, ਪਰਿਵਾਰਿਕ ਬਿਆਨਾਂ ਅਤੇ ਕੁਝ ਮੀਡੀਆ ਸਰੋਤਾਂ ਤੇ ਆਧਾਰਿਤ ਹਨ। ਹਰ ਵੇਰਵੇ ਦੀ ਸਰਕਾਰੀ ਜਾਂ ਨਿਆਂਇਕ ਤਸਦੀਕ ਹਰ ਜਗ੍ਹਾ ਉਪਲਬਧ ਨਹੀਂ ਹੈ। ਕੁਝ ਸਰੋਤਾਂ ਮੁਤਾਬਕ ਉੱਨੀ ਸੌ ਬਿਆਸੀ ਛਿਆਸੀ ਦੇ ਦਰਮਿਆਨ ਦੇ ਰਾਜਨੀਤਿਕ ਤੇ ਧਾਰਮਿਕ ਮਾਹੌਲ ਨੇ ਕਈ ਨੌਜਵਾਨਾਂ ਵਾਂਗ ਉਹਨਾਂ ਤੇ ਵੀ ਡੂੰਘਾ ਅਸਰ ਪਾਇਆ। ਕਿਹਾ ਜਾਂਦਾ ਹੈ ਕਿ ਉਸ ਦੌਰ ਵਿੱਚ ਉਹਨਾਂ ਗਤੀਵਿਧੀਆਂ ਨਾਲ ਜੁੜੇ ਜਿਨ੍ਹਾਂ ਨੂੰ ਸਰਕਾਰੀ ਰਿਕਾਰਡਾਂ ਨੇ ਉਸ ਸਮੇਂ ਸੁਰੱਖਿਆ ਚੁਣੌਤੀ ਜਾਂ ਹਥਿਆਰਬੰਦ ਅੰਦੋਲਨ ਕਿਹਾ। ਇੱਥੇ ਇੱਕ ਗੱਲ ਸਪਸ਼ਟ ਕਰਨੀ ਜ਼ਰੂਰੀ ਹੈ ਕਿ ਸਾਡਾ ਮਕਸਦ ਕਿਸੇ ਵੀ ਹਿੰਸਕ ਰਸਤੇ ਨੂੰ ਸਹੀ ਠਹਿਰਾਉਣਾ ਜਾਂ ਮਾਡਲ ਵਜੋਂ ਪੇਸ਼ ਕਰਨਾ ਨਹੀਂ ਹੈ। ਅਸੀਂ ਸਿਰਫ ਉਹ ਹਾਲਾਤ ਸਮਝਣਾ ਚਾਹੁੰਦੇ ਹਾਂ ਜਿਨ੍ਹਾਂ ਵਿੱਚ ਕਈ ਨੌਜਵਾਨਾਂ ਦਾ ਸੰਵਿਧਾਨਿਕ ਪ੍ਰਕਿਰਿਆ ਤੇ ਭਰੋਸਾ ਡੋਲਿਆ। ਰਿਪੋਰਟਾਂ ਅਨੁਸਾਰ ਗਿਆਰਾਂ ਜਨਵਰੀ ਉੱਨੀ ਸੌ ਨੱਬੇ ਨੂੰ ਪਿੰਡ ਕੁਲਾਰ ਵਿੱਚ ਹੋਈ ਕਾਰਵਾਈ ਦੌਰਾਨ ਇੱਕ ਘਰ ਨੂੰ ਘੇਰਿਆ ਗਿਆ।
ਚਸ਼ਮਦੀਦ ਬਿਆਨ ਝੜਪ ਦੇ ਕਈ ਘੰਟੇ ਚੱਲਣ ਦੀ ਗੱਲ ਕਰਦੇ ਹਨ, ਹਾਲਾਂਕਿ ਸਰਕਾਰੀ ਤੇ ਗੈਰ ਸਰਕਾਰੀ ਵਰਤਾਂਤਾਂ ਵਿੱਚ ਵੇਰਵਿਆਂ ਬਾਰੇ ਅੰਤਰ ਮਿਲਦਾ ਹੈ। ਇਸ ਘਟਨਾ ਦੇ ਸੈਨਿਕ ਪੱਖ ਤੇ ਫੈਸਲਾ ਸੁਣਾਉਣਾ ਸਾਡਾ ਉਦੇਸ਼ ਨਹੀਂ ਹੈ। ਸਾਡਾ ਧਿਆਨ ਉਸ ਤੋਂ ਬਾਅਦ ਉੱਠਦੇ ਸੰਵਿਧਾਨਿਕ ਸਵਾਲਾਂ ਤੇ ਹੈ। ਪਰਿਵਾਰਿਕ ਬਿਆਨਾਂ ਮੁਤਾਬਕ ਉਸ ਦੌਰ ਤੋਂ ਬਾਅਦ ਮਾਤਾ-ਪਿਤਾ, ਪਤਨੀ ਤੇ ਭੈਣ-ਭਰਾਵਾਂ ਨੂੰ ਵਾਰ-ਵਾਰ ਥਾਣਿਆਂ ਤੇ ਬੁਲਾਇਆ ਗਿਆ, ਹਿਰਾਸਤ ਤੇ ਪੁੱਛਗਿੱਛ ਦਾ ਸਾਹਮਣਾ ਕਰਨਾ ਪਿਆ ਅਤੇ ਸਮਾਜਿਕ ਆਰਥਿਕ ਤੌਰ ਤੇ ਅਸਥਿਰਤਾ ਆ ਗਈ। ਐਮਨੈਸਟੀ ਇੰਟਰਨੈਸ਼ਨਲ ਅਤੇ Human Rights ਵਾਚ ਵਰਗੀਆਂ ਸੰਸਥਾਵਾਂ ਦੀ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਬਾਰੇ ਰਿਪੋਰਟਾਂ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮਨਮਾਨੀ ਗ੍ਰਿਫਤਾਰੀਆਂ, ਹਿਰਾਸਤੀ ਤਸ਼ੱਦਦ ਅਤੇ ਕਲੈਕਟਿਵ ਪਨਿਸ਼ਮੈਂਟ ਦੇ ਇਲਜ਼ਾਮ ਦਰਜ ਹਨ। ਇਹ ਦੱਸਦੀਆਂ ਹਨ ਕਿ ਟਕਰਾਅ ਵਿੱਚ ਸਭ ਤੋਂ ਵੱਧ ਨੁਕਸਾਨ ਆਮ ਘਰਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਝੱਲਣਾ ਪਿਆ। ਕਾਨੂੰਨੀ ਨਜ਼ਰੀਏ ਤੋਂ ਸਭ ਤੋਂ ਸੰਵੇਦਨਸ਼ੀਲ ਮਸਲਾ ਆਰਟੀਕਲ ਇੱਕੀ ਹੈ, ਜੋ ਜੀਵਨ ਨਾਲ-ਨਾਲ ਮਨੁੱਖੀ ਮਰਿਆਦਾ ਦੀ ਗੱਲ ਕਰਦਾ ਹੈ। ਭਾਰਤ ਦੀ ਸੁਪਰੀਮ ਕੋਰਟ ਨੇ ਕਈ ਫੈਸਲਿਆਂ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਮੌਤ ਤੋਂ ਬਾਅਦ ਵੀ ਇਨਸਾਨ ਦੀ ਡਿਗਨਿਟੀ ਅਤੇ ਧਾਰਮਿਕ ਰਸਮਾਂ ਦਾ ਆਦਰ ਕਰਨਾ ਸੰਵਿਧਾਨਿਕ ਆਤਮਾ ਨਾਲ ਜੁੜਿਆ ਹੈ। ਪਰਿਵਾਰ ਦਾ ਦਾਅਵਾ ਹੈ ਕਿ ਮ੍ਰਿਤਕ ਦੇਹ ਉਹਨਾਂ ਨੂੰ ਨਹੀਂ ਸੌਂਪੀ ਗਈ, ਜਦਕਿ ਸਰਕਾਰੀ ਰਿਕਾਰਡ ਨਿਯਮਾਂ ਅਨੁਸਾਰ ਸੰਸਕਾਰ ਹੋਣ ਦੀ ਗੱਲ ਕਰਦੇ ਹਨ। ਇਹ ਵਿਰੋਧੀ ਵਰਤਾਂਤ ਸਾਨੂੰ ਇਹ ਸਵਾਲ ਪੁੱਛਣ ਤੇ ਮਜਬੂਰ ਕਰਦੇ ਹਨ ਕਿ ਕੀ ਪਾਰਦਰਸ਼ੀ ਪੋਸਟਮਾਰਟਮ ਅਤੇ ਨਿਆਂਇਕ ਜਾਂਚ ਆਰਟੀਕਲ ਇੱਕੀ ਦੇ ਮਿਆਰਾਂ ਅਨੁਸਾਰ ਹੋਈ? ਇਹ ਦਾਸਤਾਨ ਨਾ ਸਿਰਫ ਇੱਕ ਵਿਅਕਤੀ ਦੀ ਹੈ, ਨਾ ਹੀ ਕਿਸੇ ਇੱਕ ਸੰਸਥਾ ਦੀ। ਇਹ ਉਸ ਸਿਸਟਮ ਦੀ ਤਸਵੀਰ ਹੈ ਜਿੱਥੇ ਕਾਨੂੰਨ, Human Rights ਅਤੇ ਸੰਵਿਧਾਨ ਦੀਆਂ ਲਕੀਰਾਂ ਕਈ ਵਾਰ ਜ਼ਮੀਨ ਤੇ ਫਿੱਕੀਆਂ ਪੈ ਗਈਆਂ। ਇਸ ਦੌਰ ਦੀ ਹਿੰਸਾ ਨੇ ਸਿਰਫ ਇੱਕ ਕਮਿਊਨਿਟੀ ਨਹੀਂ, ਬਲਕਿ ਸਿੱਖ, ਹਿੰਦੂ ਅਤੇ ਹੋਰ ਸਭ ਘਰਾਂ ਨੂੰ ਡਰ, ਵਿਛੋੜੇ ਅਤੇ ਆਰਥਿਕ ਤਬਾਹੀ ਦੀ ਛਾਂ ਹੇਠ ਲਿਆਂਦਾ। ਸਵਾਲ ਅੱਜ ਵੀ ਜਿਉਂਦਾ ਤਿਉਂ ਹੈ ਕਿ ਅਸੀਂ ਇਹਨਾਂ ਦੁੱਖਾਂ ਨੂੰ ਸਿਰਫ ਇਤਿਹਾਸ ਦੀ ਫੁੱਟਨੋਟ ਮੰਨ ਕੇ ਭੁੱਲ ਜਾਈਏ ਜਾਂ ਫਿਰ ਇਹ ਮੰਨੀਏ ਕਿ ਕਿਸੇ ਵੀ ਲੋਕਤੰਤਰ ਵਿੱਚ ਨੌਜਵਾਨਾਂ ਨੂੰ ਹਿੰਸਕ ਰਾਹਾਂ ਤੇ ਧੱਕਣ ਤੋਂ ਪਹਿਲਾਂ ਸਿਸਟਮ ਦੀਆਂ ਕਮਜ਼ੋਰੀਆਂ ਠੀਕ ਕਰਨੀਆਂ ਲਾਜ਼ਮੀ ਹੁੰਦੀਆਂ ਨੇ। ਜੇ ਤੁਹਾਡੀ ਆਵਾਜ਼ ਇਨਸਾਫ, ਸੰਵਿਧਾਨ ਅਤੇ ਮਨੁੱਖੀ ਮਰਿਆਦਾ ਦੇ ਹੱਕ ਵਿੱਚ ਹੈ, ਨਾ ਕਿ ਕਿਸੇ ਇੱਕ ਪਾਸੇ ਦੀ ਜਿੱਤ ਦੇ ਹੱਕ ਵਿੱਚ, ਤਾਂ ਇਹੀ ਦਾ Punjab File ਦਾ ਮਕਸਦ ਹੈ।
ਸੰਗਤ ਜੀ, ਇਸ ਪਲੇਟਫਾਰਮ ਤੇ ਸਾਡੀ ਵਾਪਸੀ ਦਾ ਮਕਸਦ ਸਿਰਫ ਇੱਕ ਹੀ ਹੈ, ਕਿਉਂਕਿ ਜੋ ਫਾਈਲਾਂ ਮਿੱਟੀ ਵਿੱਚ ਦੱਬੀਆਂ ਪਈਆਂ ਨੇ, ਉਹਨਾਂ ਨਾਲ ਜੁੜਿਆ ਸੱਚ ਸਾਹਮਣੇ ਆਉਣਾ ਬਹੁਤ ਹੀ ਜ਼ਰੂਰੀ ਹੈ। ਇਹ ਸਿਰਫ ਇੱਕ ਵੀਡੀਓ ਨਹੀਂ, ਇਹ ਸਾਡੀ ਕੋਸ਼ਿਸ਼ ਹੈ ਉਸ ਇਤਿਹਾਸ ਨੂੰ ਸਾਂਭਣ ਦੀ ਜੋ ਹੌਲੀ-ਹੌਲੀ ਸਾਡੀਆਂ ਯਾਦਾਂ ਅਤੇ ਗੱਲਾਂ ਬਾਤਾਂ ਵਿੱਚੋਂ ਪਿੱਛੇ ਧੱਕਿਆ ਜਾ ਰਿਹਾ ਹੈ। ਜੇ ਅੱਜ ਅਸੀਂ ਵੀ ਚੁੱਪ ਕਰ ਗਏ ਤਾਂ ਸ਼ਾਇਦ ਇਹ ਸੱਚ, ਇਹ ਦਰਦ ਅਤੇ ਇਹ ਸਬਕ ਹਮੇਸ਼ਾ ਲਈ ਲਾਪਤਾ ਹੋ ਜਾਣਗੇ ਅਤੇ ਆਉਣ ਵਾਲੀ ਪੀੜ੍ਹੀ ਕਦੇ ਜਾਣ ਹੀ ਨਹੀਂ ਸਕੇਗੀ ਕਿ ਉਹਨਾਂ ਦੇ ਬਜ਼ੁਰਗਾਂ ਨੇ ਕੀ ਕੀ ਹੰਢਾਇਆ ਹੈ।
ਫਰਕ ਸਿਰਫ ਇੰਨਾ ਹੈ ਕਿ ਇਸ ਵਾਰ ਸਾਡੀ ਮੰਜ਼ਲ ਉਹੀ ਹੈ, ਬਸ ਰਾਹ ਅਸੀਂ ਆਪਣਾ ਬਦਲ ਲਿਆ ਹੈ, ਕਿਉਂਕਿ ਰਸਤੇ ਭਾਵੇਂ ਬਦਲਦੇ ਰਹਿਣ, ਪਰ ਇਹ ਸਫ਼ਰ ਰੁਕਣਾ ਨਹੀਂ ਚਾਹੀਦਾ। ਇਹ ਸਫ਼ਰ ਸਿਰਫ ਇੱਕ ਬੰਦੇ ਦਾ ਨਹੀਂ, ਸਾਡੇ ਸਭ ਦਾ ਸਾਂਝਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਆਵਾਜ਼ ਹਮੇਸ਼ਾ ਜਿੰਦਾ ਰਹਿਣੀ ਚਾਹੀਦੀ ਹੈ, ਤਾਂ ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ। ਇਸ ਨਾਲ ਜੁੜ ਕੇ ਇਸ ਆਵਾਜ਼ ਨੂੰ ਮਜ਼ਬੂਤ ਕਰੋ ਅਤੇ ਇਸ ਵੀਡੀਓ ਨੂੰ ਹੋਰ ਲੋਕਾਂ ਨਾਲ ਸਾਂਝਾ ਕਰਕੇ ਇਸ ਇਤਿਹਾਸ ਦੇ ਪਹਿਰੇਦਾਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।